ਜਿਹਨਾਂ ਨੂੰ ਪੁੱਛ ਲਓ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਤੇ ਡੀਆਈਜੀ ਪਟਿਆਲਾ ਰੇਂਜ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਕਿ ਜਿਹੜੇ ਵੀ ਕੋਈ ਵੈਪਨ ਨੇ ਇਲੀਗਲ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੀ ਵੀ ਕੋਈ ਘਟਨਾ ਉਹਨੂੰ ਅਵਰਟ ਕੀਤਾ ਜਾ ਸਕੇ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਉਸ ਦੀ ਲੜੀ ਵਿੱਚ incharge special cell Patiala inspector Harjinder Singh, under supervision of D S P city one, S P city ਤੇ ਐਸਪੀ ਡੀ, ਇਹਨਾਂ ਨੇ ਚੰਗਾ ਕੰਮ ਕੀਤਾ। ਇਹਨਾਂ ਕੋਲ ਇਨਫੋਰਮੇਸ਼ਨ ਆਈ ਸੀ, ਤਿੰਨ ਬੰਦੇ ਇਹਨਾਂ ਨੇ ਅਰੈਸਟ ਕੀਤੇ, ਅਮਰਿੰਦਰ ਸਿੰਘ ਉਰਫ ਬਿੱਲੀ, ਵਿਕਰਮ ਤੇ ਤੀਜਾ ਬੰਦਾ ਜਿਹੜਾ ਅਰੈਸਟ ਹੋਇਆ ਉਹਦਾ ਨਾਮ ਹੈਗਾ ਸਨੀ। ਸੋ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ। ਚਾਰ ਵੈਪਨ ਇਹਨਾਂ ਕੋਲੋਂ ਮਿਲੇ ਨੇ, ਦੋ ਬੱਤੀ ਬੋਰ ਦੇ ਤੇ ਨਾਲ ਜਿੰਦਾ ਕਾਰਤੂਸ ਨੇ ਅੱਠ ਤੇ ਦੋ ਤਿੰਨ ਸੌ ਪੰਦਰਾਂ ਬੋਰ ਦੇ, ਜਿਹਦੇ ਨਾਲ ਚਾਰ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ ਨੇ। ਇਹਨਾਂ ਦੀ ਜੇ ਕ੍ਰਿਮੀਨਲ ਹਿਸਟਰੀ ਦੀ ਗੱਲ ਕਰੀਏ, ਅਮਰਿੰਦਰ ਬਿੱਲੀ ਤੇ ਤਿੰਨ ਪਰਚੇ ਦਰਜ ਨੇ ਤੇ ਸਨੀ ਤੇ ਚਾਰ ਪਰਚੇ ਦਰਜ ਨੇ ਤੇ ਤੀਜਾ ਜਿਹੜਾ ਵਿਕਰਮ ਹੈ ਉਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਇਹਨਾਂ ਪਰਚਿਆਂ ਦੀ ਡਿਟੇਲ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਜਿਹੜਾ ਸਨੀ ਹੈ, ਇਹ ਤੇ ਸਪੈਸ਼ਲ ਸੈੱਲ ਦਿੱਲੀ ਨੇ ਵੀ ਪਹਿਲਾਂ ਪਰਚਾ ਦਰਜ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ 'ਚ ਅਠਾਰਾਂ ਵੈਪਨ ਇਹ ਤੋਂ ਰਿਕਵਰ ਹੋਏ ਸੀ। ਸੋ ਇਹ ਹਾਰਡਨਡ ਕ੍ਰਿਮੀਨਲ ਹੈ, ਪੁਰਾਣਾ ਕ੍ਰਿਮੀਨਲ ਹੈ। ਸੋ ਹੁਣ ਵੀ ਜਿਹੜਾ ਇਹਨਾਂ ਦਾ ਪਲਾਨ ਸੀਗਾ, ਇਹ ਐਸ ਕੇ ਖਰੋੜ ਜਿਹੜਾ ਗੈਂਗਸਟਰ ਹੈ ਜੇਲ੍ਹ 'ਚ, ਉਹਦੇ ਖਿਲਾਫ ਇਹਨਾਂ ਦਾ ਸੀਗਾ ਐਕਸ਼ਨ ਕਿ ਉਹਦਾ ਕੋਈ ਜਾਣਕਾਰ ਹੈਗਾ, ਉਹਦਾ ਇਹਨਾਂ ਨੇ ਕਤਲ ਕਰਨਾ ਸੀ। ਉਹਦੇ ਲਈ ਇਹਨਾਂ ਨੇ ਵੈਪਨ ਮੰਗਾਏ ਸੀ। ਸੋ ਇਹ ਵੈਪਨ ਫੜ ਕੇ ਉਸ ਕਤਲ ਨੂੰ ਅਵਰਟ ਕੀਤਾ ਗਿਆ। ਇਨ ਐਡੀਸ਼ਨ ਇਹਨਾਂ ਤੇ ਹੁਣੇ ਦੋ ਹਜ਼ਾਰ ਪੱਚੀ 'ਚ ਵੀ ਪਰਚਾ ਦਰਜ ਹੋਇਆ ਅਨਾਜ ਮੰਡੀ ਥਾਣੇ ਦਾ ਚੌਦਾਂ ਬਟਾ ਪੱਚੀ, ਉਹਦੇ 'ਚ ਵੀ ਇਹ ਨਾਮਜ਼ਦ ਸੀਗੇ। ਉਹਨਾਂ 'ਚ ਵੀ, ਉਸ ਪਰਚੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਗਈ। ਇਸ ਦੇ ਨਾਲ ਹੀ ਜ਼ਿਕਰਯੋਗ ਹੈ ਕਿ ਏਜੀਟੀਐਫ ਨੇ ਵੀ ਇਹਨਾਂ ਨੂੰ ਅਰੈਸਟ ਕੀਤਾ ਸੀਗਾ ਦੋ ਹਜ਼ਾਰ ਤੇਈ 'ਚ ਹੀ, ਉਦੋਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋਏ ਸੀ। ਸੋ ਇਹ ਚੰਗੀ ਰਿਕਵਰੀ ਹੋਈ ਹੈ, ਬੜੀ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਲਈ ਤੇ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਲਈ। ਉਹਨਾਂ ਨੇ ਬੜੀ ਮਿਹਨਤ ਨਾਲ ਇਹਨਾਂ ਬੰਦਿਆਂ ਨੂੰ ਫੜਿਆ। ਸੋ ਇਹਦੇ 'ਚ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਦਾ ਰਿਮਾਂਡ ਲਿਆ ਗਿਆ। ਸੋ ਹੋਪਫੁਲੀ ਇਹਦੇ 'ਚ ਹੋਰ ਵੀ ਖੁਲਾਸੇ ਹੋਣ।
ਸਰ, ਤਾਰਾ ਦੱਤ ਗਰੁੱਪ, ਉਹਦਾ ਕੀ ਪਿਛੋਕੜ ਕੀ?
ਇਹ ਜਿਹੜਾ ਤਾਰਾ ਚੰਦ ਗਰੁੱਪ ਹੈ, ਜਿਹਦੇ ਇਹ ਆਪਣੇ ਆਪ ਨੂੰ ਮੈਂਬਰ ਕਹਾਉਂਦੇ ਆ, ਤਾਰਾ ਚੰਦ ਗਰੁੱਪ ਦਾ ਕਤਲ ਜਿਹੜਾ ਹੈ ਉਹ ਐਸ ਕੇ ਖਰੋੜ ਨੇ ਕੀਤਾ ਸੀਗਾ, ਐਸ ਕੇ ਖਰੋੜ ਗਰੁੱਪ ਨੇ ਕੀਤਾ ਸੀ। ਇਸ ਕਰਕੇ ਇਹ ਐਸ ਕੇ ਖਰੋੜ ਗਰੁੱਪ ਦੇ ਕਿਸੇ ਬੰਦੇ ਦਾ ਕਤਲ ਕਰਨਾ ਚਾਹੁੰਦੇ ਸੀ, ਉਹਦਾ ਬਦਲਾ ਲੈਣ।
ਸਰ, ਇਹ ਤਿੰਨੋਂ ਆਪਸ ਵਿੱਚ ਲਿੰਕ ਹੈਗੇ ਆ ਸਰ?
ਤਿੰਨੋਂ ਆਪਸ 'ਚ ਲਿੰਕ ਨੇ। ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋ ਚੁੱਕੇ। ਸੋ ਇਹ ਹਾਰਡਨਡ ਕ੍ਰਿਮੀਨਲ ਨੇ, ਇਕੱਠੇ ਇਹ ਵਾਰਦਾਤਾਂ ਵੀ ਕਰਦੇ ਨੇ। ਹੁਣ ਵੀ ਜਿਹੜਾ ਅਨਾਜ ਮੰਡੀ ਵਾਲਾ ਪਰਚਾ ਦੋ ਹਜ਼ਾਰ ਪੱਚੀ ਦਾ, ਉਹਦੇ ਵਿੱਚ ਵੀ ਇਹ ਤਿੰਨੇ ਨਾਮਜ਼ਦ।
ਇਹ ਲਾਇਸੈਂਸੀ ਜਾਂ ਦੂਜੇ ਕੱਟੇ ਸੀ ਜੀ, ਦੇਸੀ?
ਨਹੀਂ, ਇਹ ਗੈਰ ਲਾਇਸੈਂਸੀ ਨੇ, ਗੈਰ ਕਾਨੂੰਨੀ ਨੇ।
ਕੋਈ ਇੱਕ ਵੱਡੀ ਕੋਈ ਗੈਂਗ ਵਾਰ ਦਾ?
ਸਰ, ਇਹ ਫੜ-
ਇਹਨਾਂ ਤੋਂ ਜਿਹੜੀ ਹਜੇ ਤੱਕ ਤਫਤੀਸ਼ ਕੀਤੀ ਗਈ ਹੈ, ਬਿਲਕੁਲ ਇਹ ਗੈਂਗ ਵਾਰ ਦੇ ਤਹਿਤ ਹੀ ਇਹਨਾਂ ਨੇ ਉਹ ਬੰਦਾ ਮਾਰਨਾ ਸੀਗਾ। ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹ ਬੰਦੇ ਦਾ ਕਤਲ ਕੀਤਾ ਜਾਵੇ ਤੇ ਐਸਕੇ ਖਰੋੜ ਗਰੁੱਪ ਦੇ ਐਂਟੀ ਸੀਗੇ। ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹਦਾ ਬੰਦਾ ਮਾਰ ਕੇ ਤੇ ਆਪਣੇ ਬੰਦੇ ਦਾ ਜਿਹੜਾ ਕਤਲ ਹੋਇਆ, ਉਹਦਾ ਬਦਲਾ ਲਿਆ ਜਾ ਸਕੇ।
ਤੇ ਸਰ,
ਟਾਰਗੇਟ ਜਿਹੜਾ ਹੈਗਾ ਆਫਤਾਬ ਤੱਕ ਸੀਮਤ ਸੀ ਜਾਂ ਹੋਰ ਵੀ ਕੋਈ ਇਹਨਾਂ ਦਾ ਟਾਰਗੇਟ?
ਨਹੀਂ, ਹਜੇ ਤੱਕ ਇੱਕੋ ਹੀ ਟਾਰਗੇਟ ਕਲੀਅਰ ਹੋਇਆ, ਬਾਕੀ ਜਿਹੜੇ ਨੇ ਉਹ ਅਸੀਂ ਕਲੀਅਰ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਦੀ ਪੁੱਛਗਿੱਛ ਜਾਰੀ।
ਕੋਈ ਹੋਰ ਵੀ ਸਾਥੀ ਸਰ, ਪਤਾ ਲੱਗੇ?
ਨਹੀਂ, ਹਜੇ ਤੇ ਨਹੀਂ।
ਸਰ, ਇਹ ਜੇਲ੍ਹ ਦੇ ਜੇਲ੍ਹ ਦੇ
ਜੇਲ੍ਹ 'ਚ ਨਹੀਂ, ਇਹ ਤਾਂ ਇੰਡੀਪੈਂਡੈਂਟ ਪਹਿਲਾਂ ਸੀਗੇ ਤੇ ਬਾਅਦ 'ਚ ਇਕੱਠੇ ਹੋ ਕੇ ਇਹਨਾਂ ਨੇ ਇਹ ਵਿਉਂਤਬੰਦੀ ਕੀਤੀ ਹੈ। ਸੋ ਇਹਦੇ 'ਚ ਕੋਈ ਨਾਲ ਬੰਦਾ ਇਹਨਾਂ ਦੇ ਜੇਲ੍ਹ ਦਾ ਸੀਗਾ ਜਾਂ ਨਹੀਂ ਸੀ, ਉਹ ਅਸੀਂ ਤਫਤੀਸ਼ 'ਚ ਕਲੀਅਰ ਹੋਊਗਾ।
ਸਰ, ਸਵੇਰ ਵਾਲੀ ਰਿਕਵਰੀ ਦੀ ਕੋਈ?
ਸਵੇਰ ਵਾਲੀ ਹਜੇ ਸਾਡੀ ਆਪਰੇਸ਼ਨ ਚੱਲ ਰਿਹਾ, ਆਨਗੋਇੰਗ ਹੈ, ਬਟ ਇੱਕ ਸਮਾਣੇ 'ਚ ਬਾਰਾਂ ਸੌ ਗੋਲੀਆਂ ਦਾ ਪਰਚਾ ਦਰਜ ਕਰ ਰਹੇ ਹਾਂ, ਉਹਦੇ 'ਚ ਰਿਕਵਰੀ ਹੋਈ ਹੈ। ਪਾਤੜਾਂ ਥਾਣੇ 'ਚ ਰਿਕਵਰੀ ਹੋਈ ਹੈ। ਇੱਥੇ ਸ਼ਹਿਰ ਵਿੱਚ, ਜਿਵੇਂ ਡੀਆਈਜੀ ਸਾਹਿਬ ਦੱਸ ਕੇ ਗਏ ਸੀ ਪਹਿਲਾਂ ਵੀ, ਤਿੰਨ ਲੱਖ ਅਨਅਕਾਊਂਟਡ ਕੈਸ਼ ਰਿਕਵਰ ਹੋਇਆ, ਕੁਝ ਹੋਰ ਕੈਸ਼ ਹੈ ਨਾਲ, ਦਸ ਬਾਈਕਸ ਨੇ, ਇੱਕ ਇਨੋਵਾ ਹੈ, ਇੱਕ ਇਲੈਕਟ੍ਰੋਨਿਕ ਕੰਡਾ, ਕੁਝ ਕੰਟਰਾਬੈਂਡ ਵੀ ਰਿਕਵਰ ਹੋਇਆ। ਸੋ ਜਿੱਦਾਂ ਹੀ ਉਹ ਸਾਰਾ ਕੋਲੇਟ ਹੋ ਜਾਂਦਾ, ਇਕੱਠਾ ਹੋ ਜਾਂਦਾ ਕਿ ਕਿੰਨੇ ਪਰਚੇ ਦਰਜ ਕੀਤੇ ਗਏ, ਇੱਕ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀਆਂ ਥਾਵਾਂ ਤੇ ਕੀਤੀ ਹੈ ਜੀ?
ਹਾਂਜੀ, ਅੱਜ ਅੱਠ ਜਗ੍ਹਾ ਤੇ ਸਰਚ ਕੀਤੀ।
ਸਰ, ਅੱਜ ਇੱਕ ਮਾਹੌਲ ਅਹ ਜਿਹੜਾ ਡੇਰਾਬੱਸੀ ਦੇ ਵਿੱਚ ਵੀ ਇਨਕਾਊਂਟਰ ਹੋਇਆ ਸੀ, ਉਹ ਮੈਕਸ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਸੀਗੀ ਜਦੋਂ ਪਟਿਆਲਾ ਦੇ ਵਿੱਚ, ਤੇ ਸਪੈਸ਼ਲ ਸੈੱਲ ਨੇ ਇੱਕ ਵੱਡੀ ਭੂਮਿਕਾ ਨਿਭਾਈ ਸੀ, ਤਾਂ ਹੁਣ ਵੀ ਇਹ ਸਪੈਸ਼ਲ ਸੈੱਲ ਦੀ ਇੱਕ ਵੱਡੀ ਭੂਮਿਕਾ ਹੈਗੀ ਕਿ ਕੁਛ ਇਸ ਨੂੰ ਲੈ ਕੇ ਵੀ ਕੋਈ ਅਹ, ਇਹਨਾਂ ਦੀ ਪ੍ਰਮੋਸ਼ਨ ਨੂੰ ਲੈ ਕੇ, ਐਸਐਸਪੀ ਨੂੰ ਲੈ ਕੇ?
ਨਹੀਂ, ਦੇਖੋ, ਇਹ ਡੀਜੀਪੀ ਸਾਹਿਬ ਦੇ ਬੜੇ ਕਲੀਅਰ ਆਰਡਰ ਨੇ ਕਿ ਜਿਹੜਾ ਵੀ ਕੋਈ ਚੰਗਾ ਕੰਮ ਕਰੂਗਾ, ਉਹਨੂੰ ਸੂਟੇਬਲੀ ਰਿਵਾਰਡ ਕੀਤਾ ਜਾਊਗਾ ਤੇ ਜਿਹੜਾ ਕੋਈ ਗਲਤ ਕੰਮ ਕਰੂਗਾ, ਉਹਨੂੰ ਸੂਟੇਬਲ ਪਨਿਸ਼ਮੈਂਟ ਵੀ ਦਿੱਤੀ ਜਾਊਗੀ। ਸੋ ਇਹਨਾਂ ਨੇ ਚੰਗਾ ਕੰਮ ਕੀਤਾ, ਉਸ ਚੰਗੇ ਕੰਮ ਨੂੰ ਡੈਫੀਨੇਟਲੀ ਰਿਵਾਰਡ ਵੀ ਕੀਤਾ ਜਾਊਗਾ, ਲਿਖ ਕੇ ਵੀ ਭੇਜਿਆ ਜਾਊਗਾ।
Thank you sir.